ਸੀਐਮ ਭਗਵੰਤ ਮਾਨ ਦੇ ਘਰ ਆਈਆਂ ਖੁਸ਼ੀਆਂ, ਪਤਨੀ ਨੇ ਦਿੱਤਾ ਧੀ ਨੂੰ ਜਨਮ। ਬਿੱਟੂ ਦਾ ਵੱਡਾ ਦਾਅਵਾ, ਕਿਹਾ ਲੋਕ ਸਭਾ ਚੋਣਾਂ ਤੋਂ ਬਾਅਦ ਦਿੱਲੀ ਅਤੇ ਪੰਜਾਬ 'ਚ ਡਿੱਗੇਗੀ ਸਰਕਾਰ। ਸੀਐਮ ਅਰਵਿੰਦ ਕੇਜਰੀਵਾਲ ਨੂੰ ਨਹੀਂ ਮਿਲੀ ਰਾਹਤ, ਕੋਰਟ ਨੇ ਵਧਾਇਆ ਈਡੀ ਦਾ ਰਿਮਾਂਡ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਸੂਚੀ ਜਾਰੀ, ਸਿਮਰਨਜੀਤ ਸਿੰਘ ਮਾਨ ਸੰਗਰੂਰ ਤੋਂ ਲੜਨਗੇ ਚੋਣ। ਹੁਣ ਖਬਰਾਂ ਵਿਸਤਾਰ ਦੇ ਨਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੇ ਧੀ ਨੂੰ ਜਨਮ ਦਿੱਤਾ ਹੈ, ਜਿਸ ਦੀ ਜਾਣਕਾਰੀ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਐਕਸ ਅਕਾਊਂਟ ਦਿੱਤੀ ਹੈ। ਸੀਐਮ ਭਗਵੰਤ ਮਾਨ ਨੇ ਲਿਖਿਆ ਕਿ ਵਾਹਿਗੁਰੂ ਜੀ ਨੇ ਬੇਟੀ ਦੀ ਦਾਤ ਬਖਸ਼ੀ ਹੈ, ਜੱਚਾ ਬੱਚਾ ਦੋਵੇਂ ਤੰਦਰੁਸਤ ਨੇ। ਮੀਡੀਆ ਰਿਪੋਰਟਾਂ ਮੁਤਾਬਕ ਮੁੱਖ ਮੰਤਰੀ ਭਗਵੰਤ ਮਾਨ ਦੀ ਪਤਨੀ ਡਾਕਟਰ ਗੁਰਪ੍ਰੀਤ ਕੌਰ ਨੂੰ ਬੀਤੀ ਰਾਤ ਮੋਹਾਲੀ ਦੇ ਫੋਰਟਿਸ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ ਸੀ, ਜਿੱਥੇ ਉਹਨਾਂ ਨੇ ਧੀ ਨੂੰ ਜਨਮ ਦਿੱਤਾ ਹੈ। ਉੱਥੇ ਹੀ ਕੋਰਟ ਵਿੱਚ ਪੇਸ਼ੀ ਦੌਰਾਨ ਅਰਵਿੰਦ ਕੇਜਰੀਵਾਲ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਧੀ ਦੇ ਜਨਮ ਤੇ ਵਧਾਈ ਦਿੱਤੀ ਹੈ। ਉਹਨਾਂ ਕਿਹਾ ਕਿ ਭਗਵੰਤ ਮਾਨ ਦੇ ਬੇਟੀ ਹੋਈ ਹੈ, ਉਹਨਾਂ ਨੂੰ ਬਹੁਤ-ਬਹੁਤ ਸ਼ੁਭਕਾਮਨਾਵਾਂ।
बहुत बहुत शुभकामनाएं। मान साहब की बेटी हुई है, बहुत बहुत शुभकामनाएं।
ਲੁਧਿਆਣਾ ਤੋਂ ਐਮਪੀ ਰਵਨੀਤ ਬਿੱਟੂ ਨੇ ਬੀਜੇਪੀ ਵਿੱਚ ਸ਼ਾਮਲ ਹੁੰਦਿਆਂ ਹੀ ਵੱਡਾ ਬਿਆਨ ਦਿੱਤਾ ਹੈ। ਉਹਨਾਂ ਦਾਅਵਾ ਕੀਤਾ ਹੈ ਕਿ ਕਈ ਕਾਂਗਰਸੀ ਕੌਂਸਲਰ ਤੇ ਸਾਬਕਾ ਤੇ ਮੌਜੂਦਾ ਐਮਐਲਏ ਉਹਨਾਂ ਦੇ ਸੰਪਰਕ ਵਿੱਚ ਹਨ। ਉਹਨਾਂ ਦਾਅਵਾ ਕੀਤਾ ਹੈ ਕਿ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਆਮ ਆਦਮੀ ਪਾਰਟੀ ਦੀ ਸਰਕਾਰ ਡਿੱਗ ਜਾਵੇਗੀ। ਰਵਨੀਤ ਬਿੱਟੂ ਨੇ ਕਿਹਾ ਕਿ ਸਰਕਾਰ ਡਿੱਗਣ ਦੇ ਦੋ ਕਾਰਨ ਹੋਣਗੇ ਕਿ ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਹਨ ਅਤੇ ਰਾਘਵ ਚੱਢਾ ਭਗੌੜੇ ਹਨ। ਇਹ ਵੀ ਦੱਸ ਦਈਏ ਕਿ ਲੁਧਿਆਣਾ 'ਚ ਬਿੱਟੂ ਦੇ ਨਾਲ ਭਾਜਪਾ ਵਿੱਚ ਸ਼ਾਮਲ ਹੋਣ ਲਈ ਕਈ ਕੌਂਸਲਰ ਵੀ ਤਿਆਰ ਹਨ। ਸਿਆਸੀ ਹਲਕਿਆਂ ਵਿੱਚ ਚਰਚਾ ਚੱਲ ਰਹੀ ਹੈ ਕਿ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਤੋਂ ਲੈ ਕੇ ਸਾਬਕਾ ਵਿਧਾਇਕ ਤੱਕ ਇੰਤਜ਼ਾਰ ਕਰ ਰਹੇ ਹਨ ਕਿ ਰਵਨੀਤ ਬਿੱਟੂ ਲੁਧਿਆਣਾ ਪਹੁੰਚਣ, ਉਸ ਤੋਂ ਬਾਅਦ ਉਹ ਭਾਜਪਾ ਜੁਆਇਨ ਕਰਨ।
ਜਿੱਦਣ ਲੋਕ ਸਭਾ ਦੀਆਂ ਚੋਣਾਂ ਖਤਮ ਹੋਈਆਂ, ਤੁਸੀਂ ਦੋਨੋਂ ਜਗ੍ਹਾ ਦੇਖੋਗੇ ਵੀ ਐਮਐਲਏ ਚਾਹੇ ਉਹ ਦਿੱਲੀ ਦੇ ਹੋਣ ਚਾਹੇ ਪੰਜਾਬ ਦੇ ਹੋਣ, ਦੋਨੋਂ ਸਰਕਾਰਾਂ ਟੁੱਟਣਗੀਆਂ। ਦੋਨੋਂ ਐਮਐਲਏ ਆ ਜਿਹੜੇ ਦੋਨੋਂ ਜਗ੍ਹਾ ਦੇ ਐਮਐਲਏ ਛੱਡ ਛੱਡ ਇਹਨਾਂ ਨੂੰ ਭੱਜ ਜਾਣਗੇ ਤੇ ਦੋਨੋਂ ਸਰਕਾਰਾਂ ਜਿਹੜੀਆਂ ਇਹਨਾਂ ਦੀਆਂ ਲੋਕ ਸਭਾ ਚੋਣਾਂ ਬਾਅਦ ਟੁੱਟਣਗੀਆਂ, ਐਮਐਲਏ ਇਹਨਾਂ ਨੂੰ ਛੱਡ ਛੱਡ ਭੱਜਣਗੇ। ਬਹੁਤ ਐਮਐਲਏ ਨੇ ਜਿਹੜੇ ਸਾਡੇ ਨਾਲ ਇਹ ਗੱਲਾਂ ਕਰਦੇ ਰਹਿੰਦੇ ਆ।
ਦਿੱਲੀ ਦੇ ਆਬਕਾਰੀ ਨੀਤੀ ਨਾਲ ਜੁੜੀ ਮਨੀ ਲਾਂਡਰਿੰਗ ਮਾਮਲੇ ਵਿੱਚ ਗ੍ਰਿਫਤਾਰ ਕੀਤੇ ਗਏ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ ਨੂੰ ਲੈ ਕੇ ਈਡੀ ਦੀ ਟੀਮ ਵੀਰਵਾਰ ਯਾਨੀ ਕੱਲ੍ਹ ਰਾਊਸ ਐਵੇਨਿਊ ਕੋਰਟ ਪਹੁੰਚੀ। ਈਡੀ ਅਤੇ ਕੇਜਰੀਵਾਲ ਵੱਲੋਂ ਦਲੀਲਾਂ ਸੁਣਾਈਆਂ ਗਈਆਂ, ਜਿਸ ਮਗਰੋਂ ਅਦਾਲਤ ਨੇ ਕੇਜਰੀਵਾਲ ਦੀ ਈਡੀ ਰਿਮਾਂਡ ਇੱਕ ਅਪ੍ਰੈਲ ਤੱਕ ਵਧਾ ਦਿੱਤੀ ਹੈ। ਕੇਜਰੀਵਾਲ ਨੂੰ ਇੱਕ ਅਪ੍ਰੈਲ ਨੂੰ ਸਵੇਰੇ ਗਿਆਰਾਂ ਵਜੇ ਕੋਰਟ ਵਿੱਚ ਪੇਸ਼ ਕੀਤਾ ਜਾਵੇਗਾ। ਈਡੀ ਨੇ ਕੇਜਰੀਵਾਲ ਨੂੰ ਕੋਰਟ ਵਿੱਚ ਪੇਸ਼ ਕਰਕੇ ਸੱਤ ਦਿਨਾਂ ਦੀ ਰਿਮਾਂਡ ਮੰਗੀ ਸੀ। ਉਧਰ ਕੇਜਰੀਵਾਲ ਨੇ ਕੋਰਟ ਸਾਹਮਣੇ ਆਪਣੀ ਗ੍ਰਿਫਤਾਰੀ ਦਾ ਵਿਰੋਧ ਕਰਦਿਆਂ ਕਿਹਾ ਕਿ ਇਹ ਕੇਸ ਦੋ ਸਾਲ ਪਹਿਲਾਂ ਤੋਂ ਚੱਲ ਰਿਹਾ ਹੈ। ਅਗਸਤ ਦੋ ਹਜ਼ਾਰ ਬਾਈ ਅਗਸਤ ਦੋ ਹਜ਼ਾਰ ਬਾਈ ਨੂੰ ਸੀਬੀਆਈ ਦਾ ਕੇਸ ਫਾਈਲ ਹੋਇਆ ਸੀ। ਮੈਨੂੰ ਗ੍ਰਿਫਤਾਰ ਕਿਉਂ ਕੀਤਾ ਜਾ ਰਿਹਾ ਹੈ, ਜਦਕਿ ਕਿਸੇ ਵੀ ਅਦਾਲਤ ਨੇ ਮੈਨੂੰ ਦੋਸ਼ੀ ਨਹੀਂ ਮੰਨਿਆ। ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰਧਾਨ ਅਤੇ ਲੋਕ ਸਭਾ ਮੈਂਬਰ ਸਿਮਰਨਜੀਤ ਸਿੰਘ ਮਾਨ ਨੇ ਪ੍ਰੈਸ ਕਾਨਫਰੰਸ ਕਰਦਿਆਂ ਹੋਇਆਂ ਲੋਕ ਸਭਾ ਚੋਣਾਂ ਲਈ ਉਮੀਦਵਾਰਾਂ ਦੀ ਸੂਚੀ ਦਾ ਐਲਾਨ ਕੀਤਾ ਹੈ। ਉਹਨਾਂ ਨੇ ਲੋਕ ਸਭਾ ਚੋਣਾਂ ਲਈ ਪਹਿਲਾਂ ਸੱਤ ਉਮੀਦਵਾਰਾਂ ਦੀ ਸੂਚੀ ਜਾਰੀ ਕੀਤੀ ਹੈ, ਜਿਸ ਅਨੁਸਾਰ ਸੰਗਰੂਰ ਲੋਕ ਸਭਾ ਹਲਕੇ ਤੋਂ ਪਾਰਟੀ ਪ੍ਰਧਾਨ ਸਿਮਰਨਜੀਤ ਸਿੰਘ ਮਾਨ।
ਇਲੈਕਸ਼ਨਸ ਦੇ ਕੁਝ ਕੈਂਡੀਡੇਟਸ ਅੱਜ ਅਸੀਂ ਅਨਾਉਂਸ ਕਰਨਾ ਚਾਹੁੰਦੇ ਹੈਗੇ ਹਾਂ। ਉਹ ਲਿਸਟ ਕਿੱਥੇ ਹੈ? ਹਾਂਜੀ, ਅਨੰਦਪੁਰ ਸਾਹਿਬ ਤੋਂ ਅਸੀਂ ਸਰਦਾਰ ਕੁਸ਼ਲਪਾਲ ਸਿੰਘ ਮਾਨ ਨੂੰ ਚੁਣਿਆ ਜੀ।
ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜੇ ਨੂੰ, ਫਰੀਦਕੋਟ ਤੋਂ ਬਲਦੇਵ ਸਿੰਘ ਗਗੜਾ ਸਾਹਿਬ ਹੈ, ਸੰਗਰੂਰ ਤੋਂ ਮੈਂ ਖੁਦ ਹੈਗਾ, ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ, ਕਰਨਾਲ ਤੋਂ ਹਰਜੀਤ ਸਿੰਘ ਵਿਰਕ ਹੈਗੇ ਹੈ, ਕੁਰੂਕਸ਼ੇਤਰ ਤੋਂ ਖਜਾਨ ਸਿੰਘ ਹੈਗੇ ਹੈ। ਬਾਕੀ ਦੇ ਥੋੜ੍ਹੇ ਜਿਹੇ ਹੋਰ ਕੈਂਡੀਡੇਟ ਹੈਗੇ ਹੈ, ਉਹਨਾਂ ਦੀ ਲਿਸਟ ਅਸੀਂ ਫੇਰ ਦੇਵਾਂਗੇ। ਮੈਂ ਇੱਕ ਵਾਰੀ ਫੇਰ ਪੜ੍ਹ ਦਿੰਦਾ। ਅਨੰਦਪੁਰ ਸਾਹਿਬ ਤੋਂ ਕੁਸ਼ਲਪਾਲ ਸਿੰਘ ਮਾਨ, ਲੁਧਿਆਣੇ ਤੋਂ ਅੰਮ੍ਰਿਤਪਾਲ ਸਿੰਘ ਛੰਦੜਾ ਜੀ, ਫਰੀਦਕੋਟ ਤੋਂ ਬਲਦੀਪ ਸਿੰਘ ਗਗੜਾ ਸਾਹਿਬ, ਸੰਗਰੂਰ ਤੋਂ ਮੈਂ ਖੁਦ ਤੇ ਪਟਿਆਲੇ ਤੋਂ ਪ੍ਰੋਫੈਸਰ ਮਹਿੰਦਰਪਾਲ ਸਿੰਘ ਹੈ। ਇਹ ਸਾਡੀ ਅੱਜ ਦੀ ਲਿਸਟ ਹੈ ਜਿਹੜੀ ਅਸੀਂ ਇਲੈਕਸ਼ਨਾਂ ਦੇ ਲਈ ਡਿਕਲੇਅਰ ਕੀਤੀ ਹੈ ਤੇ ਅਸੀਂ ਇਲੈਕਸ਼ਨ ਦੇ ਲਈ ਪੂਰੀ ਤਿਆਰੀ ਕੀਤੀ ਹੋਈ ਹੈ ਤੇ ਸਾਡਾ ਮੁਕਾਬਲਾ ਕਿਸੇ ਪਾਰਟੀ ਦੇ ਨਾਲ ਨਹੀਂ ਹੈ, ਕਿਉਂਕਿ ਇਹ ਸਾਰੀਆਂ ਪਾਰਟੀਆਂ ਫੇਲ ਹੋ ਚੁੱਕੀਆਂ ਹੈਗੀਆਂ। ਜੋ ਕੁਛ ਇਹਨਾਂ ਨੇ ਕਿਹਾ, ਇਹਨਾਂ ਨੇ ਪੂਰਾ ਨਹੀਂ ਕੀਤਾ ਹੈਗਾ।
ਜਿਨ੍ਹਾਂ ਨੂੰ ਮਨ ਦੇ ਵਿੱਚ ਉਤਾਵਲਾਪਨ ਹੈ ਜਲਦੀ ਕੁਝ ਪਾਉਣ ਦਾ, ਰਾਤ ਨੂੰ ਚੀਫ ਮਿਨਿਸਟਰ ਬਣਦਾ, ਰਾਤ ਨੂੰ ਮੈਂਬਰ ਆਫ ਪਾਰਲੀਮੈਂਟ ਬਣਦਾ, ਰਾਤ ਨੂੰ ਹੀ ਐਮਐਲਏ ਬਣਦਾ, ਇਹ ਉਹ ਲੋਕ ਹੈ, ਇਹ ਉਹ ਲਾਲਚੀ ਲੋਕ ਨੇ ਜਿਨ੍ਹਾਂ ਨੂੰ ਲੱਗਦਾ ਕਿ ਅਸੀਂ ਰਾਤੋਂ ਰਾਤ ਸਭ ਕੁਝ ਲੈ ਲਈਏ। ਅਦਰਵਾਈਜ਼ ਜਿਹੜਾ ਵਿਅਕਤੀ ਸਾਡੇ ਕੋਲੋਂ ਗਿਆ ਹੈ, ਇਦੋਂ ਵੱਧ ਭਰੋਸਾ ਕੀ ਹੋ ਸਕਦਾ? ਅਸੀਂ ਉਹਨਾਂ ਨੂੰ ਸਭ ਕੁਝ ਦਿੱਤਾ, ਚਾਹੇ ਉਹ ਸਾਰੀਆਂ ਕੁਰਸੀਆਂ ਦਿੱਤੀਆਂ, ਪਰ ਅਗਲੇ ਵਾਸਤੇ ਵੀ ਦੇਣ ਲਈ ਤਿਆਰ ਸਾਂ। ਇਹ ਧੋਖਾ ਕਹਿੰਦੇ ਨੇ ਇਹਨੂੰ, ਇਹਨੂੰ ਬਲੈਕਮੇਲਿੰਗ ਕਹਿੰਦੇ ਨੇ। ਔਰ ਅਗਰ ਛੱਡ ਕੇ ਜਾਣਾ ਹੁੰਦਾ ਹੈ, ਪੰਜਾਬੀ 'ਚ ਕਹਾਵਤ ਹੈ, ਕਦੇ ਔਖੇ ਸਮੇਂ ਨਹੀਂ ਕੋਈ ਛੱਡ ਕੇ ਜਾਂਦਾ, ਸੌਖੇ ਸਮੇਂ ਛੱਡ ਕੇ ਜਾਂਦਾ ਵਿਅਕਤੀ ਜਦੋਂ ਜਾਂਦਾ। ਐਨ ਮੂਮੈਂਟ ਤੇ ਆ ਕੇ ਸਭ ਕੁਝ ਕਾਂਗਰਸ ਪਾਰਟੀ ਦਾ ਹੰਢਾ ਕੇ ਜਿਹੜੇ ਲੋਕ ਚਲੇ ਜਾਂਦੇ ਆ। ਔਰ ਤੁਸੀਂ ਦੇਖ ਲਿਓ, ਜਿੰਨੇ ਲੋਕ ਇਹ ਪਾਰਟੀ ਇੱਧਰ ਉੱਧਰ ਸਵਿਚ ਕਰਕੇ ਚੁਣਾਵ ਲੜਨਗੇ, ਪੰਜਾਬ ਦੇ ਲੋਕ ਉਹਨਾਂ ਨੂੰ ਬਰਦਾਸ਼ਤ ਨਹੀਂ ਕਰਨਗੇ ਔਰ ਇੱਕ ਐਸਾ ਸੁਨੇਹਾ ਦੇਣਗੇ ਦੇਸ਼ ਦੇ ਵਿੱਚ ਕਿ ਆ ਜਿਹੜੇ ਪਾਰਟੀ ਸਵਿਚ ਕਰਦੇ ਆ ਲੋਕ, ਉਹਨਾਂ ਵਾਸਤੇ ਸਾਡਾ ਆਹ ਸੁਨੇਹਾ ਹੈ ਕਿ ਤੁਸੀਂ ਇਹ ਤੁਹਾਨੂੰ ਚਾਰ ਜੂਨ ਨੂੰ ਪਤਾ ਲੱਗੇਗਾ।
ਦਵਿੰਦਰ ਜੀ, ਦਵਿੰਦਰ ਜੀ, ਲਿਸਟ ਕਦੋਂ ਤੱਕ ਆ ਜਾਏਗੀ? ਲਿਸਟ ਕਦੋਂ ਤੱਕ ਆ ਜਾਏਗੀ? ਕਿਉਂਕਿ ਕੈਂਡੀਡੇਟ ਉਡੀਕ ਕਰ ਰਹੇ ਹੈ, ਦੋ ਮੈਂਬਰ ਪਾਰਲੀਮੈਂਟ ਤੁਹਾਡੇ ਨਾਲ ਹੀ ਬੈਠੇ ਹੋਏ ਉਡੀਕ ਕਰ ਰਹੇ ਕਿ
देखिए, हमारा अ, पंजाब के जो चुनाव है,
ਨਹੀਂ ਕਰ ਨਹੀਂ ਕਰ
पंजाब के जो हमारे पंजाब के चुनाव लास्ट फेज में है और जैसा आप जानते हैं, कांग्रेस में एक प्रोसीजर है, अभी राजा जी ने बताया कि स्क्रीनिंग कमेटी होती है, सी ई सी होती है। बहुत जल्द हम फाइनल स्क्रीनिंग कमेटी की मीटिंग करेंगे और एक कंफर्टेबल समय पर, एक पूरा समय जिसमें मिल सके, हम कैंपेन भी पूरा कर सकें और हमारे कैंडिडेट्स को पूरा समय भी मिल सके, वो सोच विचार करके ही हम अ, जो टिकटें हैं वो फाइनल करेंगे।
ਸਿਟਿੰਗ ਐਮਪੀ ਦੀ ਟਿਕਟ ਕਨਫਰਮ
मैं कहा कि अभी राजा जी ने बहुत तरीके से और बहुत साफ तौर से बताया कि ये निश्चित ही है कि हमारे जो सिटिंग एमपीज़ हैं उनको वहीं पे कंसिडर किया जाता है, लेकिन फाइनल मोहर निश्चित ही पार्टी के हाईकमान की लगती है, स्क्रीनिंग कमेटी की लगती है, जो हमारी सीईसी है उसकी लगती है। तो ज़्यादा समय नहीं, बहुत जल्दी हमारे सभी कैंडिडेट मलकीत जी के साथ चुनाव लड़ने के लिए तैयार आएंगे।
ਦਵਿੰਦਰ ਜੀ, ਦਵਿੰਦਰ ਜੀ ਸਰ, ਜਿਸ ਤਰੀਕੇ ਨਾਲ ਬੀਸੀ ਕੈਟਾਗਰੀ ਦੇ ਜਿਹੜੇ ਨੇ ਕਾਫੀ ਅਹ, ਭਾਈਚਾਰੇ ਤੋਂ ਆਉਂਦੇ ਨੇ ਬਿਰਮੀ ਜੀ, ਤੇ ਬੀਸੀ ਕੈਟਾਗਰੀ ਦੀ ਜੇਕਰ ਵੋਟ ਦੀ ਗੱਲ ਕਰੀਏ ਤਾਂ ਇਹਨਾਂ ਦੇ ਹਲਕੇ ਤੋਂ ਬਹੁਤ ਜ਼ਿਆਦਾ ਹੈ।
ਮਨੀਸ਼ ਜੀ, ਮਨੀਸ਼ ਜੀ, ਲਗਾਤਾਰ ਤੁਹਾਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ।
ਸੋ ਹੁਣ ਜਦੋਂ ਦੁਬਾਰਾ ਤੋਂ ਤੁਹਾਨੂੰ ਜੁਆਇਨ ਕਰ ਗਏ ਨੇ ਤਾਂ ਹੁਣ ਕਿਸ ਤਰੀਕੇ ਦਾ ਪਾਰਟੀ ਦੇ ਵਿੱਚ ਜਿਹੜਾ ਮਾਨ ਸਨਮਾਨ ਮਿਲੇਗਾ? ਅਹ, ਫਿਲਹਾਲ ਜਿਹੜੀ ਟਿਕਟ ਦੀ ਗੱਲ ਕੀਤੀ ਜਾਵੇ ਜਾਂ ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨ ਨੇ, ਕਿਸ ਤਰੀਕੇ ਦਾ ਮਾਨ ਸਨਮਾਨ ਦਿੱਤਾ ਜਾਵੇਗਾ?
नहीं, अभी जैसा कि आप, मैं स्पष्ट कर देना चाहता हूं कि हमारी जो पार्टी है वो सभी धर्मों को और सभी जातियों को साथ लेकर चलने वाली पार्टी है। और ये खूबसूरती है कांग्रेस की कि हम अपने साथी का हाथ नहीं छोड़ते, उनका साथ नहीं छोड़ते, और जिसकी जहां यूटिलिटी होती है उसको उचित सम्मान के साथ साथ उसको वो ड्यूटीज़ भी दी जाती हैं। बिरमी जी एक महत्वपूर्ण हमारे ओबीसी के नेता हैं और निश्चित ही इससे एक बहुत बड़ा मैसेज हमारे पूरे काडर में और पूरे प्रदेश में जाएगा। इसलिए आ, आ, हम इनका पूरा यूटिलाइजेशन जो है पूरे स्टेट लेवल पर जरूर करेंगे।
ਮਨੀਸ਼ ਜੀ, ਤੁਹਾਨੂੰ ਲੈ ਕੇ ਸਵਾਲ ਬਾਰ-ਬਾਰ ਆ ਰਹੇ ਨੇ। ਹਰ ਰੋਜ਼ ਸੋਸ਼ਲ ਮੀਡੀਆ ਤੇ ਆਹੀ ਖਬਰਾਂ ਨੇ ਕਿ ਮਨੀਸ਼ ਤਿਵਾਰੀ ਬੀਜੇਪੀ 'ਚ ਜਾ ਰਹੇ ਨੇ। ਇਹ ਵੀ ਕਿਹਾ ਜਾ ਰਿਹਾ ਕਿ ਤੁਸੀਂ ਆਪਣੀ ਸੀਟ ਵੀ ਚੇਂਜ ਕਰਨਾ ਚਾਹੁੰਦੇ ਹੋ, ਸ਼੍ਰੀ ਅਨੰਦਪੁਰ ਸਾਹਿਬ ਦੀ ਜਗ੍ਹਾ ਚੰਡੀਗੜ੍ਹ ਤੋਂ ਚੋਣ ਲੜਨ ਦੇ ਇੱਛੁਕ ਹੋ। ਸੱਚਾਈ ਕੀ ਹੈ sir?
Can you identify yourself, which uh, paper?
Devendra Kapoor, Dainik Savera News.
ਇੱਦਾਂ ਹੈ ਕਿ ਮੈਨੂੰ ਵੀਹ ਸਾਲ ਹੋ ਗਏ ਨੇ as the spokesperson of the Congress Party. And the one thing I've learned is not to dignify rumors and baseless speculation with a response. And that is my response. ਅਸੀਂ ਸਰੋਪੇ ਪਾਉਣ ਵਾਲਿਆਂ ਚੋਂ ਹੈ, ਪਵਾਉਣ ਵਾਲਿਆਂ ਚੋਂ ਨਹੀਂ ਹੈਗੇ।
ਔਰ ਦੂਸਰਾ ਤੁਸੀਂ ਆ ਮੈਂ ਗੱਲ ਦੱਸ ਰਿਹਾ ਜੋ ਦਵਿੰਦਰ ਜੀ ਨੇ ਕਹੇ ਹੈ ਕਿ ਪਾਰਟੀ ਕੋਈ ਸੌਦਾ ਨਹੀਂ ਕਰਕੇ ਆਉਂਦੀ ਤੇ ਨਾ ਹੀ ਜਿਹੜਾ ਸਾਡੀ ਪਾਰਟੀ ਚ ਆਉਂਦਾ ਕੋਈ ਸੌਦਾ ਕਰਕੇ ਆਉਂਦਾ। ਇਹ ਬੀਜੇਪੀ ਚ ਹੁੰਦਾ ਕਿ ਆਓ, ਤੁਸੀਂ ਕਿਹਾ ਨਾ ਕਿ ਇਹਨਾਂ ਨੂੰ ਕਿੱਥੇ ਜ਼ਿੰਮੇਵਾਰੀ, ਪਾਰਟੀ ਇਹਨਾਂ ਨੂੰ ਬਹੁਤ ਮਾਨ ਸਨਮਾਨ ਦੇਗੀ, ਜਿੱਥੇ ਇਹਨਾਂ ਦੀ ਲੋੜ ਹੋਏਗੀ ਵਰਤੇਗੀ ਔਰ ਜੋ ਕੁਝ ਦੇਣਾ ਹੋਇਆ ਉਹ ਫੈਸਲਾ ਕਰੇਗੀ। ਲੇਕਿਨ ਐਦਾਂ ਸੌਦਾ ਨਹੀਂ ਹੈ ਵੀ ਰਾਤ ਨੂੰ ਆ ਜਾਓ ਤੇ ਸਵੇਰ। ਇਹ ਨਾ ਹੀ ਤਾਂ ਇਹ ਸੌਦਾ ਕਰਕੇ ਆਏ, ਨਾ ਹੀ ਪਾਰਟੀ ਇਸ ਪ੍ਰਕਾਰ ਦਾ ਕੋਈ ਸੌਦਾ ਕਰਕੇ।
ਤੁਹਾਡੀ ਪ੍ਰੈਸ ਕਾਨਫਰੰਸ।